ਐਸਐਫ ਦੇ ਜਵਾਨ ਨੂੰ ਰੋਟੀ ਵਿੱਚ ਮਿਲਾ ਪਤਨੀ ਨੇ ਦਿੱਤਾ ਜ਼ਹਿਰ ਪ੍ਰੇਮੀ ਨਾਲ ਮਿਲ ਕੇ ਦਿੱਤਾ ਵਾਰਦਾਤ ਨੂੰ ਅੰਜਾਮ ਪੁਲਿਸ ਨੇ ਪੀੜਤ ਦੇ ਬਿਆਨਾਂ ਤੇ ਉਸ ਦੀ ਪਤਨੀ ਅਤੇ ਪ੍ਰੇਮੀ ਤੇ ਕੀਤਾ ਮਾਮਲਾ ਦਰਜ ਪੀੜਤ ਨੂੰ ਇਲਾਜ ਦੇ ਲਈ ਕਰਵਾਇਆ ਗਿਆ ਹਸਪਤਲ ਦਾਖਲ ਅੱਜ ਦੇ ਸਮੇਂ ਵਿੱਚ ਇਨਸਾਨ ਕਿਸੇ ਤੇ ਵੀ ਯਕੀਨ ਨਹੀਂ ਕਰ ਸਕਦਾ ਚਾਹੇ ਉਸਦੇ ਨਾਲ ਜਨਮ ਮਰਨ ਦੀਆਂ ਕਸਮਾਂ ਖਾਦਿਆਂ ਹੋਣ ਇਦਾਂ ਦਾ ਹੀ ਇੱਕ ਮਾਮਲਾ ਬਮਿਆਲ ਸੈਕਟਰ ਦੇ ਵਿੱਚ ਪੈੰਦੇ ਪਿੰਡ ਪਲਾਹ ਵਿਖੇ ਦੇਖਣ ਨੂੰ ਮਿਲਿਆ ਜਿੱਥੇ ਕਿ ਇੱਕ ਬੀਐਸਐਫ ਦਾ ਜਵਾਨ ਜੋ ਛੁੱਟੀਆਂ ਆਪਣੇ ਘਰ ਆਇਆ ਹੋਇਆ ਸੀ ਜਿਸ ਦੀ ਅਚਾਨਕ ਤਬੀਅਤ ਵਿਗੜ ਗਈ ਪਰਿਵਾਰਿਕ ਮੈਂਬਰਾਂ ਨੇ ਉਸ ਨੂੰ ਇਲਾਜ ਦੇ ਲਈ ਪਠਾਨਕੋਟ ਸਰਕਾਰੀ ਹਸਪੀਟਲ ਦਾਖਲ ਕਰਵਾਇਆ ਜਿੱਥੇ ਇਹ ਖੁਲਾਸਾ ਹੋਇਆ ਕਿ ਉਸ ਨੂੰ ਖਾਣੇ ਦੇ ਵਿੱਚ ਜ਼ਹਿਰੀਲਾ ਪਦਾਰਥ ਮਿਲਾ ਕੇ ਦਿੱਤਾ ਗਿਆ ਹੈ ਜਿਸ ਤੋਂ ਬਾਅਦ ਸਾਰਾ ਮਾਮਲਾ ਖੁੱਲ ਕੇ ਸਾਹਮਣੇ ਆ ਗਿਆ ਬੀਐਸਐਫ ਦੇ ਇਸ ਜਵਾਨ ਨੂੰ ਉਸ ਦੀ ਪਤਨੀ ਨੇ ਖਾਣ ਨੌਜਵਾਨ ਦੇ ਨਾਲ ਪ੍ਰੇਮ ਪ੍ਰਸੰਗ ਚੱਲ ਰਿਹਾ ਸੀ ਅਤੇ ਇਸ ਨੂੰ ਲੈ ਕੇ ਪੀੜਤ ਆਪਣੀ ਪਤਨੀ ਨੂੰ ਰੋਕਦਾ ਵੀ ਸੀ ਅਤੇ ਉਸ ਦੀ ਪਤਨੀ ਨੇ ਇਸ ਕਿਸੇ ਨੂੰ ਹੀ ਖਤਮ ਕਰਨ ਦੇ ਲਈ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਆਪਣੇ ਪਤੀ ਨੂੰ ਜ਼ਹਿਰ ਦੇ ਦਿੱਤਾ ਅਤੇ ਮੌਕੇ ਤੋਂ ਫਰਾਰ ਹੋ ਗਈ ਫਿਲਹਾਲ ਬੀਐਸਐਫ ਦੇ ਇਸ ਜਵਾਨ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ ਅਤੇ ਪਰਿਵਾਰ ਪੁਲਿਸ ਕੋਲੋਂ ਇਨਸਾਫ ਦੀ ਗੁਹਾਰ ਲਗਾ ਰਿਹਾ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪੀੜਤ ਦੀ ਮਾਂ ਨੇ ਦੱਸਿਆ ਕਿ ਉਸ ਦੀ ਨੂੰਹ ਨੇ ਉਸਦੇ ਪੁੱਤ ਨੂੰ ਰੋਟੀ ਦੇ ਵਿੱਚ ਜ਼ਹਿਰੀਲਾ ਪਦਾਰਥ ਮਿਲਾ ਕੇ ਦੇ ਦਿੱਤਾ ਹੈ ਕਿਉਂਕਿ ਉਸ ਦੀ ਨੂੰਹ ਦਾ ਪਿੰਡ ਦੇ ਹੀ ਕਿਸੇ ਨੌਜਵਾਨ ਦੇ ਨਾਲ ਪ੍ਰੇਮ ਪ੍ਰਸੰਗ ਚੱਲ ਰਿਹਾ ਸੀ ਅਤੇ ਰਸਤੇ ਦੇ ਵਿੱਚੋਂ ਹਟਾਉਣ ਦੇ ਲਈ ਉਸਨੇ ਇਸ ਕਾਰਨਾਮੇ ਨੂੰ ਅੰਜਾਮ ਦਿੱਤਾ ਪੀੜਤ ਦੀ ਮਾਂ ਨੇ ਪੁਲਿਸ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਹੈ। ਬਚਨੂ ਦੇਵੀ ਪੀੜਤ ਦੀ ਮਾਤਾ ਉਧਰ ਇਸ ਪੂਰੇ ਮਾਮਲੇ ਦੇ ਬਾਰੇ ਪੁਲਿਸ ਪ੍ਰਸ਼ਾਸਨ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਜਿਸ ਨੌਜਵਾਨ ਨੂੰ ਜ਼ਹਿਰੀਲਾ ਪਦਾਰਥ ਦਿੱਤਾ ਗਿਆ ਹੈ ਉਹ ਬੀਐਸਐਫ ਦੇ ਵਿੱਚ ਤਾਇਨਾਤ ਹੈ ਅਤੇ ਛੁੱਟੀ ਕਰ ਵਾਪਸ ਆਇਆ ਸੀ ਜਿਸ ਦੀ ਪਤਨੀ ਨੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਉਸ ਨੂੰ ਜ਼ਹਿਰੀਲਾ ਪਦਾਰਥ ਦਿੱਤਾ ਹੈ ਫਿਲਹਾਲ ਇਸ ਪੂਰੇ ਮਾਮਲੇ ਨੂੰ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਪੀੜਤ ਦੀ ਪਤਨੀ ਨੂੰ ਕਾਬੂ ਕਰ ਜੇਲ੍ਹ ਪੇਜ ਦਿੱਤਾ ਗਿਆ ਹੈ ਅਤੇ ਉਸ ਦਾ ਪ੍ਰੇਮੀ ਹਜੇ ਫਰਾਰ ਚੱਲ ਰਿਹਾ ਹੈ। ਪਰੇ ਕੀ ਨਾ ਜ ਆਪਣ ਬਚਨ ਦੇ ਵੀ ਕਿਹੜਾ ਪਿੰਨ ਮਾਦਾ ਲਾਜ ਮਾਦਾ ਕੀ ਗੱਲ ਬਾਤ ਹੋਈ ਹੈ ਮੁੰਡੇ ਨਾਲ ਗੱਲ ਬਾਤ ਕੀ ਹੈ ਮੁੰਡਾ ਮੇਰਾ ਬਾਹਰ ਸਭਸ ਕਰਦਾ ਹਾ ਇਹ ਚ ਬੀਐਸਐਫ ਵਿੱਚ ਤੇ ਉਹਦੇ ਘਰ ਦੀ ਵਿਆਹੀ ਗਈ ਜਿਹੜਾ ਸ਼ਾਦੀ ਹੋਈ ਹੈ ਤੇ ਉਹਦੀ ਜਿਹੜੀ ਘਰ ਦੀ ਹੈ ਨਾ ਉਹ ਕੁਛ ਨਰਦੀ ਰਹੀ ਦਨਾਲਾ ਪਿਆਰ ਨਹੀਂ ਕਰਦੀ ਰਹੀ ਤੇ ਜਦੋਂ ਉਹ ਬੜਾ ਕਰਦਾ ਸੀ ਇਹ ਦੂਵੈਰੋ ਉਸ ਕੁਸੋ ਗੱਤ ਚੇਰੇ ਸੱਪ ਚੱਲ ਪਈ ਤੇ ਮੇਰੇ ਮੁੜੇਗੀ ਥੋੜਾ ਪਿੰਡ ਦਾ ਮੁੰਡਾ ਸੀ ਤੇ ਉਹਦੇ ਨਾਲ ਚੱਕਰੀ ਸੀ ਉਹਦਾ ਤੇ ਮੇਰੇ ਪੁੱਤਰ ਦੀ ਪਤਾ ਨਹੀਂ ਕੀ ਗੱਲ ਹੋਈ ਇਹਦੇ ਅੰਦਰ ਕਿਰਚੀ ਲੱਗੀ ਰਸੋਈ ਚ ਗਈ ਹੈ ਉਹਨੂੰ ਮੈਂ ਕਹਿਆ ਮਾ ਤੁਸੀਂ ਲੜੋ ਨਹੀਂ ਤੁਸੀਂ ਬਾਹਰ ਜਾਓ ਤੁਹਾਡੇ ਡੈਣ ਨਾ ਪਾਣੀ ਲੱਗਦਾ ਬਾਹਰ ਜਾਓ ਤੁਸੀਂ ਤੇ ਜਾਓ ਤੁਸੀਂ ਨਿਕਲ ਜਾਓ ਇੱਥੋਂ ਤੋ ਖਿੰਜੋ ਨਾ ਉਹ ਬਾਹਰ ਚਲ ਗਿਆ ਫਿਰ ਉਹ ਥੋੜੇ ਟਾਈਮ ਬਾਅਦ ਕੋਈ ਆ ਗਿਆ ਤੇ ਆਏ ਤੇ ਆਈਏ ਤੇ ਫਿਰ ਉਹ ਇਹਨੇ ਰੋਟੀ ਭਾਈ ਦਿੱਤੀ ਸੀ ਰੋਟੀ ਭਾਈ ਦਿੱਤੀ ਤੇ ਰੋਟੀ ਭਾਈ ਗਿਆ ਤੇ ਪਤਾ ਨਹੀਂ ਇਹਨੇ ਕਿ ਭਾਈਤਾ ਹੈ ਤੇ ਇਹ ਰੋਟੀ ਭਾਈ ਜਿਹੇ ਲੈ ਅਸੀਂ ਦਿੱਤੀ ਹੈ ਤੇ ਥੋੜੇ ਟਾਈਮ ਬਾਅਦ ਉਹ ਬਿਮਾਰ ਹੋ ਗਿਆ ਤੇ ਇਹ ਇਹ ਨਹੀਂ ਸੀ ਇਹ ਨਹੀਂ ਹੀ ਹੈ ਤੇ ਬੱਚਾ ਮੇਰਾ ਲੇਟਰ ਹੋ ਗਿਆ ਸਾਡੇ ਬੱਚਾ ਮੇਰਾ ਮੇਰਾ ਬੱਚਾ ਵਜੀਆ ਮੇਰਾ ਸਾਬੂ ਕੁਸੀ ਸੀ ਕਿ ਲੱਗਦਾ ਕੋਈ ਜ਼ਹਿਰੀਲੀ ਚੀਜ਼ ਪਾ ਦਿੱਤੀ ਹੋਈ ਜ਼ਰੀਲੀ ਵੀ ਆਂ ਜ਼ਰੀਲੀ ਪਾ ਦਿੱਤੀ ਜਿਹੜਾ ਮੇਰਾ ਬੱਚਾ ਸੱਲੇ ਲੇਟਰ ਹੋ ਗਿਆ ਇੱਕ ਉਹਨੂੰ ਖਲਾਕੇ ਖਾਣਾ ਫੋਟੋ ਫੜ ਦੌੜ ਗਈ ਭੱਜ ਗਈ ਬਾਹਰ ਨੂੰ ਉਸ ਤੋਂ ਬਾਅਦ ਮਾਤਾ ਫਿਰ ਕੋਈ ਕੰਪਲੇਟ ਵੀ ਦਿੱਤੀ ਹੈ ਥਾਣੇ ਆਂ ਭੋਲੇ ਜੇ ਕੀ ਕੀ ਮੰਗ ਕਰਦੇ ਤੁਸੀਂ ਅਸ ਮੰਗੇ ਕਰਨਿਆ ਕਿ ਸਾਨੂੰ ਨਿصاف ਚਾਹੀਦਾ ਜੋ ਵੀ ਮੁੜਾ ਜਿਹੜਾ ਸੀਗਾ ਉਸ ਉਸੇ ਨਾ ਉਸੇ ਪੂਰੀ ਸਜ਼ਾ ਨਹੀਂ ਚਾਹੀਦੀ ਹੈ ਜਿੰਨ ਮੇਰੇ ਬੱਚੇ ਕੋਲ ਨੇ ਇਨਾ ਵੱਡਾ ਧੋਖਾ ਕੀਤਾ ਮੇਰੇ ਘਰ ਦੀ ਬਰਬਾਦੀ ਕੀਤੀ ਸਭ ਬੱਚੇ ਚੱਲਦੇ ਹਨ ਮੇਰੇ ਨਾਲ ਕਿੰਨੇ ਬੱਚੇ ਨੇ ਮਾਦਾ ਇਹਦੇ ਬੇਟੇ ਦੇ ਬੇਟੇ ਇੱਕ ਬੇਟੀ ਇੱਕ ਬੱਚਾ ਇੱਕ ਕਾਕਾ ਇੱਕ ਕੁੜੀ ਆਇਆ ਇੱਕ ਲੜਕਾ ਕਿੰਨੇ ਸਾਲ ਦੇ ਹੈਗੇ ਲੜਕਾ ਹੁਣ 7ਵਾਂ ਸਾਲ ਚੜਿਆ ਸੀ ਤੇ ਮੇਰੀ ਲੜਕੀ ਐਸੀ ਪੰਜਾ ਲੱਗੇਗਾ ਪਿੰਡ ਪਲਾਹਾ ਦਾ ਅਸ਼ਵਨੀ ਕੁਮਾਰਾ ਜੋ ਵੀ ਆ ਸਭ ਤੋਂ ਨੌਕਰੀ ਕਰਦਾ ਉਹਦਾ ਤਲਾ ਮੇਲੀ ਪਿਓ ਦੀ ਪਤਨੀ ਨੇ ਉਹਦੇ ਪਿੰਡ ਦਾ ਕੋਈ ਉਹਦੇ ਨਾਲ ਰਿਲੇਸ਼ਨ ਉਹਦੇ ਨਾਲ ਮਿਲ ਕੇ ਤੇ ਪਜਰੀਲੀ ਦਵਾਈ ਦੇ ਦਿੱਤੀ ਖਾਣੇ ਚ ਮਾਰਾ ਕੇ ਉਹਦੇ ਬਿਆਨਾਂ ਤੇ ਅਸੀਂ ਮੁਕਦਮਾ ਨੰਬਰ 40 ਉਹ ਮਿਤੀ 8/7/24 ਬੰਦਿਆਂ ਤਰ੍ਹਾਂ ਮੈਂ ਤਾਂ ਅਸੀਂ ਦਰਜ ਕਰ ਲਿਆ ਜਿਹਦੇ ਵਿੱਚ ਇਹਦੀ ਪਤਨੀ ਜਿਹੜੀ ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਮੁਕਦਮੇ ਵਿੱਚ ਤੇ ਜਿਹੜਾ ਦੋਸ਼ੀ ਆ ਉਹਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਵੇ ਸਰ ਅਸ਼ਵਨੀ ਦੀ ਕੀ ਕੰਡੀਸ਼ਨ ਐ ਸੀ ਅਸ਼ਵਨੀ ਠੀਕ ਆ